ਸਾਰੇ ਭਰਾਵਾਂ ਨੂੰ, ਜਿੰਨੇ ਵੀ ਫੇਸਬੁੱਕ ਤੇ ਮੇਰੀ ਇਹ ਵੀਡੀਓ ਦੇਖ ਰਹੇ ਆ, ਸਾਰਿਆਂ ਨੂੰ ਰਾਮ ਰਾਮ ਜੀ, ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਮ। ਸਾਰਿਆਂ ਨੂੰ ਪਹਿਲਾਂ ਤਾਂ ਅਯੋਧਿਆ ਵਿੱਚ ਸ਼੍ਰੀ ਰਾਮ ਜੀ ਦੇ ਰਾਮ ਮੰਦਿਰ ਬਣਨ ਤੇ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ, ਸਾਰੇ ਪੰਜਾਬੀਆਂ ਨੂੰ ਬਹੁਤ ਬਹੁਤ ਮੁਬਾਰਕਾਂ, ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਮੈਂ ਇੱਕ ਛੋਟੀ ਜਿਹੀ ਬੇਨਤੀ ਕਰਨੀ ਸੀਗੀ, ਜੋ ਮੈਨੂੰ ਲੱਗਿਆ ਥੋੜ੍ਹਾ ਜਿਹਾ ਕੁ, ਕਿ ਰਾਮ ਮੰਦਿਰ ਬਣਿਆ, ਕੱਲ੍ਹ 22 ਤਰੀਕ ਉਦਘਾਟਨ ਸੀਗਾ। ਸਾਰਿਆਂ ਦੇ ਵਿੱਚ ਬਹੁਤ ਖੁਸ਼ੀ ਦਾ ਮਾਹੌਲ ਸੀ। ਤੇ ਮੈਂ ਇਸ 'ਚ ਕੋਈ ਜਾਤ ਪਾਤ ਜਾਂ ਕੁਛ ਉਹ ਨਹੀਂ ਕਰਦਾ, ਕਿਉਂਕਿ ਰਾਮ ਜੀ ਸਾਰਿਆਂ ਦੇ ਹੀ ਹੈ, ਉਹ ਸਾਰੀ ਪਾਰਟੀਆਂ ਦੇ ਹੈ, ਸਾਰੇ ਧਰਮਾਂ ਦੇ ਹੈ। ਤੇ ਪਰ ਇੱਕ ਜੋ ਮੈਨੂੰ ਮਹਿਸੂਸ ਹੋਇਆ ਕਿ ਸਾਡੇ ਖਰੜ ਹਲਕੇ ਦੇ ਐਮਐਲਏ ਔਰ ਮੰਤਰੀ ਵੀ ਹੈ ਮੈਡਮ ਅਨਮੋਲ ਗਗਨ ਮਾਨ, ਮੈਂ ਉਹਨਾਂ ਦੀ ਪ੍ਰੋਫਾਈਲ ਵੀ ਚੈੱਕ ਕਰੀ ਹੈ, ਤੁਸੀਂ ਵੀ ਜਾ ਕੇ ਚੈੱਕ ਕਰਿਓ ਫੇਸਬੁੱਕ ਤੇ ਜਾਂ ਇੰਸਟਾਗ੍ਰਾਮ ਤੇ। ਉਹਨਾਂ ਨੇ ਰਾਮ ਮੰਦਿਰ ਬਣਨ ਦੀ ਖੁਸ਼ੀ 'ਚ ਪਹਿਲੀ ਗੱਲ ਤਾਂ ਕਿਸੇ ਪ੍ਰੋਗਰਾਮ 'ਚ ਨਹੀਂ ਗਏ, ਉਹਨਾਂ ਨੇ ਕੋਈ ਪ੍ਰੋਗਰਾਮ ਨਹੀਂ ਅਟੈਂਡ ਕਰਿਆ। ਦੂਸਰੀ ਗੱਲ, ਚਲੋ ਪ੍ਰੋਗਰਾਮ ਨਹੀਂ ਅਟੈਂਡ ਕਰਿਆ, ਕਈ ਵਾਰ ਨਹੀਂ ਟਾਈਮ ਹੁੰਦਾ, ਪਰ ਉਹਨਾਂ ਨੇ ਇੱਕ ਵੀ ਪੋਸਟ ਵੀ ਨਹੀਂ ਪਾਈ ਸ਼੍ਰੀ ਰਾਮ ਜੀ ਦੇ ਮੰਦਿਰ ਨੂੰ ਬਣਨੇ ਨੂੰ ਲੈ ਕੇ, ਜਦ ਕਿ ਬੱਚੇ ਬੱਚੇ ਨੇ ਇਸ ਦੀ ਮੁਬਾਰਕਾਂ ਦਿੱਤੀਆਂ, ਸਾਰੇ ਲੀਡਰਾਂ ਨੇ ਦਿੱਤੀਆਂ, ਸਾਰੀ ਪਾਰਟੀਆਂ ਨੇ ਦਿੱਤੀਆਂ। ਤੇ ਸਾਰੇ ਪਾਰਟੀਆਂ ਦੇ ਲੋਕ ਪ੍ਰੋਗਰਾਮਾਂ 'ਚ ਵੀ ਗਏ ਹੈ, ਮੰਦਿਰਾਂ 'ਚ ਵੀ ਮੱਥਾ ਟੇਕ ਕੇ ਆਏ ਹੈ। ਜਿਹੜਾ ਕੋਈ ਨਹੀਂ ਪਹੁੰਚ ਪਾਇਆ, ਉਹਨੇ ਆਪਣੇ ਸੋਸ਼ਲ ਮੀਡੀਆ ਜ਼ਰੀਏ ਆਪਣੇ ਇਲਾਕਾ ਨਿਵਾਸੀਆਂ ਨੂੰ, ਆਪਣੇ ਪੰਜਾਬ ਵਾਸੀਆਂ ਨੂੰ, ਆਪਣੇ ਦੇਸ਼ ਵਾਸੀਆਂ ਨੂੰ ਮੁਬਾਰਕਾਂ ਦਈਆਂ। ਤੇ ਮੈਂ ਅਨਮੋਲ ਗਗਨ ਮਾਨ ਮੈਡਮ ਜੀ ਤੋਂ ਪੁੱਛਣਾ ਚਾਹੁੰਦਾ ਕਿ ਖਰੜ ਸ਼ਹਿਰ ਦੇ ਲੋਕਾਂ ਨੇ ਜਾਂ ਹਿੰਦੂ ਲੋਕਾਂ ਨੇ ਤੁਹਾਨੂੰ ਵੋਟ ਨਹੀਂ ਪਾਈ? ਇਹ ਸਵਾਲ ਮੈਡਮ ਜੀ ਤੋਂ ਬਣਦਾ ਵੀ ਹੈਗਾ, ਜਿਹੜੇ ਉਹਨਾਂ ਦੇ ਸਪੋਰਟਰ ਹੈ, ਕਿਰਪਾ ਕਰਕੇ ਉਹਨੂੰ ਜ਼ਰੂਰ ਕਰਿਓ, ਕਿਉਂਕਿ ਅਸੀਂ ਕੋਈ ਜਾਤ ਪਾਤ ਨਹੀਂ ਕਰਦੇ। ਅਸੀਂ ਗੁਰਦੁਆਰਾ ਸਾਹਿਬ ਵੀ ਜਾਂਦੇ ਹਾਂ, ਉੱਥੇ ਵੀ ਝੁੱਕ ਕੇ ਮੱਥਾ ਟੇਕਦੇ ਹਾਂ, ਤੇ ਮੰਦਿਰ ਵੀ ਜਾਂਦੇ ਹਾਂ, ਉੱਥੇ ਵੀ ਮੱਥਾ ਟੇਕਦੇ ਹਾਂ। ਪਰ ਮੇਰੇ ਮਨ ਨੂੰ ਇਹ ਮਹਿਸੂਸ ਹੋਇਆ ਕਿ ਖਰੜ ਸ਼ਹਿਰ 'ਚ ਇੰਨੀ ਹਿੰਦੂ ਵੋਟ ਹੋਣੇ ਦੇ ਬਾਵਜੂਦ ਮੈਡਮ ਵੋਟਾਂ ਲੈ ਕੇ ਘਰ ਬੈਠ ਗਈ, ਪਰ ਮੈਡਮ ਜੀ ਨੇ ਇੱਕ ਪੋਸਟ ਵੀ ਨਹੀਂ ਸਰੀ ਕਿ ਹਿੰਦੂਆਂ ਦਾ ਜਾਂ ਪੂਰੇ ਦੇਸ਼ ਦਾ ਐਡਾ ਬੜਾ ਪ੍ਰੋਗਰਾਮ ਹੈ, ਐਡਾ ਬੜਾ ਉਤਸਵ ਹੈ, 22 ਤਰੀਕ ਸਾਰੇ ਦੀਵਾਲੀ ਵਾਂਗ ਮਨਾ ਰਹੇ ਹੈ। ਮੈਡਮ ਨੇ ਇੱਕ ਪੋਸਟ ਤੱਕ ਨਹੀਂ ਪਾਈ ਆਪਣੇ ਸੋਸ਼ਲ ਮੀਡੀਆ ਤੇ ਵੀ ਚਲੋ ਆਪਣੇ ਇਲਾਕਾ ਵਾਸੀਆਂ ਨੂੰ ਮੁਬਾਰਕਾਂ ਦੇ ਦੇਵਾਂ। ਨਾ ਹੀ ਸੀਐਮ ਭਗਵੰਤ ਮਾਨ ਜੀ ਨੇ ਪਾਈ ਹੈ, ਨਾ ਉਹਨਾਂ ਨੇ ਪੰਜਾਬ ਵਾਸੀਆਂ ਨੂੰ ਮੁਬਾਰਕਾਂ ਦਈਆਂ ਏ। ਜਦ ਕਿ ਭਗਵੰਤ ਮਾਨ ਜੀ ਨੂੰ ਵੀ ਸਾਰੀ, ਮਤਲਬ ਕਿ ਹਿੰਦੂਆਂ ਨੇ ਵੀ ਵੋਟ ਪਾਈ ਹੈ, ਸਿੱਖਾਂ ਨੇ ਵੀ ਪਾਈ ਹੈ, ਤਾਂ ਹੀ ਸੀਐਮ ਬਣੇ ਆ ਉਹ। ਇਸ ਕਰਕੇ ਜਿਹੜੇ ਮੈਡਮ ਜੀ ਦੇ ਨਾਲ ਹਿੰਦੂ ਭਰਾ ਰਹਿੰਦੇ ਆ, ਮੈਂ ਉਹਨਾਂ ਤੇ ਕਿੰਤੂ ਪਰੰਤੂ ਨਹੀਂ ਕਰਦਾ, ਪਰ ਮੈਂ ਇੰਨੀ ਕੁ ਜ਼ਰੂਰ ਕਹਿਣਾ ਵੀ ਤੁਸੀਂ ਮੈਡਮ ਨਾਲ ਇਹ ਸਵਾਲ ਜ਼ਰੂਰ ਕਰਿਓ ਕਿ ਤੁਸੀਂ ਇੱਕ ਵਾਰ ਸੋਚੋ, ਜਿਹੜੇ ਮੈਡਮ ਨਾਲ ਹਿੰਦੂ ਭਰਾ, ਹਿੰਦੂ ਕਮਿਊਨਿਟੀ ਦੇ ਲੋਕ ਮੈਡਮ ਨੂੰ ਸਪੋਰਟ ਕਰਦੇ ਆ, ਜਿਨ੍ਹਾਂ ਨੇ ਵੋਟ ਪਾਈ ਹੈ ਮੈਡਮ ਨੂੰ, ਉਹ ਤੁਸੀਂ ਸਾਰੇ ਜਣੇ ਸੋਚੋ ਇੱਕ ਵਾਰ ਕਿ ਮੈਡਮ ਨੇ ਇੱਕ ਪੋਸਟ ਤੱਕ ਨਹੀਂ ਪਾਈ ਵੀ ਸ਼੍ਰੀ ਰਾਮ ਜੀ ਦੇ ਮੰਦਿਰ ਬਣਨ ਦੀ ਇਹ ਖੁਸ਼ੀ 'ਚ। ਕਿਆ ਮੈਡਮ ਨੂੰ ਕੋਈ ਖੁਸ਼ੀ ਨਹੀਂ ਸੀਗੀ? ਕਿਆ ਭਗਵੰਤ ਮਾਨ ਨੂੰ ਕੋਈ ਖੁਸ਼ੀ ਨਹੀਂ ਸੀ? ਇੱਕ ਪੋਸਟ ਵੀ ਨਹੀਂ ਪਾ ਸਕੇ? ਮੈਂ ਚਲੋ ਪੰਜਾਬ ਦੇ ਸੀਐਮ ਤਾਂ ਬਹੁਤ ਬੜੀ ਗੱਲ, ਬਹੁਤ ਬੜੀ ਪੋਸਟ ਹੈ, ਪਰ ਮੈਡਮ ਅਨਮੋਲ ਗਗਨ ਮਾਨ ਸਾਡੇ ਹਲਕੇ ਦੇ ਐਮਐਲਏ ਹੈ, ਮੰਤਰੀ ਹੈ। ਇਸ ਕਰਕੇ ਮੈਂ ਇਹ ਗੱਲ ਕਰੀ ਹੈ, ਜਿਹੜੇ ਮੈਡਮ ਦੇ ਨਾਲ ਰਹਿੰਦੇ ਹੈ ਜਾਂ ਮੈਡਮ ਨੂੰ ਮਿਲਦੇ ਹੈ ਜਾਂ ਮੈਡਮ ਦੀ ਸਪੋਰਟ ਕਰਦੇ ਹੈ, ਉਹ ਇੱਕ ਵਾਰ ਜ਼ਰੂਰ ਸੋਚਿਓ ਕਿ ਆਪਾਂ ਯਾਰ ਆਪਣੇ ਹਿੰਦੂ ਲੋਕਾਂ ਵਾਸਤੇ ਮੈਡਮ ਨੂੰ ਜਾਂ ਆਪਣਾ ਐਡਾ ਬੜਾ ਤਿਉਹਾਰ ਸੀਗਾ, ਇੱਕ ਆਪਣੀ ਸੋਸ਼ਲ ਮੀਡੀਆ ਤੇ ਪੋਸਟ ਵੀ ਨਹੀਂ ਪਾਈ। ਕਿਸੇ ਮੰਦਿਰ ਜਾ ਕੇ ਮੱਥਾ ਟੇਕਣਾ ਜਾਂ ਕਿਸੇ ਪ੍ਰੋਗਰਾਮ 'ਚ ਜਾਣਾ, ਉਹ ਤਾਂ ਗੱਲ ਦੂਰ ਦੀ ਸੀਗੀ। ਲੋਕਾਂ ਨੂੰ ਆਪਣੀ ਸੋਸ਼ਲ ਮੀਡੀਆ ਜਰੇ ਵੀ ਨਹੀਂ ਪੋਸਟ ਪਾ ਕੇ ਵਧਾਈਆਂ ਦਈਆਂ ਵੀ ਰਾਮ ਮੰਦਿਰ ਬਣਨੇ ਦੀਆਂ ਸਾਰੇ ਇਲਾਕਾ ਨਿਵਾਸੀਆਂ ਨੂੰ ਲੱਖ ਲੱਖ ਵਧਾਈਆਂ। ਇਹ ਦੋ ਸ਼ਬਦ ਵੀ ਨਹੀਂ ਮੈਡਮ ਵਾਸਤੇ ਸਰੇ। ਇਸ ਕਰਕੇ ਆਪਣੇ ਸਾਰੇ ਹਿੰਦੂ ਭਰਾਵਾਂ ਨੂੰ ਮੈਂ ਬੇਨਤੀ ਕਰਦਾ ਵੀ ਇਹ ਤੁਹਾਨੂੰ ਸੋਚਣੇ ਦੀ ਲੋੜ ਹੈ। ਜਦ ਆਪਣੇ ਵਾਸਤੇ ਨਹੀਂ ਕੋਈ ਕਰਦਾ, ਆਪਾਂ ਕਿਉਂ ਕਿਸੇ ਨੂੰ ਫ੍ਰੀ 'ਚ ਵੋਟਾਂ ਪਾਈ ਜਾਂਦੇ ਆ ਯਾਰ? ਆਪਾਂ ਕਿਉਂ ਕਿਸੇ ਨੂੰ ਮਤਲਬ ਕਿ ਇੱਥੇ ਤੋਂ ਜਿਤਾ ਜਿਤਾ ਕੇ ਭੇਜੀ ਜਾਂਦੇ ਆ? ਕਿਉਂਕਿ ਮੈਂ ਫੇਰ ਕਹਿੰਦਾ, ਸ਼੍ਰੀ ਰਾਮ ਜੀ ਕਿਸੇ ਇਕੱਲੇ ਦੇ ਨਹੀਂ ਹੈਗੇ, ਸਾਰੇ ਧਰਮਾਂ ਦੇ ਆ। ਸਾਰੇ ਲੋਕਾਂ ਨੇ ਪੋਸਟਾਂ ਪਾਈਆਂ, ਮੈਂ ਹੋਰ ਵੀ ਸਾਰੇ ਰਾਜਨੇਤਾ ਦੀਆਂ ਦੇਖੀਆਂ, ਪਰ ਮੈਡਮ ਤੋਂ, ਸੀਐਮ ਭਗਵੰਤ ਮਾਨ ਤੋਂ ਇੱਕ ਪੋਸਟ ਵੀ ਨਹੀਂ ਸਰੀ ਵੀ ਸਾਰਿਆਂ ਨੂੰ ਇੱਕ ਵਾਰ ਮੁਬਾਰਕਾਂ ਦੇ ਦਈਏ ਪੋਸਟ ਪਾ ਕੇ।
ਕਿਸੇ ਪ੍ਰੋਗਰਾਮ 'ਚ ਜਾਣਾ ਤਾਂ ਦੂਰ ਦੀ ਗੱਲ ਹੈ। ਇਹ ਆਪਾਂ ਨੂੰ ਸਾਰਿਆਂ ਨੂੰ ਸੋਚਣੇ ਦੀ ਲੋੜ ਹੈ ਵੀ ਕੱਟੜਵਾਦ ਤਾਂ ਕੌਣ ਕਰਦੇ ਆ, ਵੀ ਇਹਨਾਂ ਦੇ ਮਨ 'ਚ ਕਿੰਨੀ ਕੱਟੜਵਾਦ ਆ, ਹਾਂ ਸਾਡੇ ਮਨ 'ਚ ਕਿੰਨੀ ਕੱਟੜਵਾਦ ਆ। ਆਪਾਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਜਦ ਵੀ ਕੋਈ ਸਿੱਖਾਂ ਦਾ ਕੋਈ ਤਿਉਹਾਰ ਆਉਂਦਾ, ਗੁਰੂ ਗੋਬਿੰਦ ਸਿੰਘ ਜੀ ਦਾ ਜਾਂ ਗੁਰੂ ਨਾਨਕ ਦੇਵ ਜੀ ਦਾ, ਆਪਾਂ ਗੁਰਦੁਆਰੇ 'ਚ ਵੀ ਜਾਂਦੇ ਹਾਂ, ਮੱਥਾ ਵੀ ਟੇਕਦੇ ਹਾਂ, ਸਾਰੇ ਲੋਕ ਹੀ ਜਾਂਦੇ ਆ, ਆਪਣੇ ਹਿੰਦੂ ਭਰਾ ਵੀ ਜਾਂਦੇ ਆ, ਸਿੱਖ ਭਰਾ ਵੀ ਜਾਂਦੇ ਆ। ਬਹੁਤ ਸਿੱਖ ਭਰਾਵਾਂ ਨੇ ਵੀ ਕੱਲ੍ਹ ਬਹੁਤ ਖੁਸ਼ੀ ਮਨਾਈ ਹੈ, ਸਿੱਖਾਂ ਨੇ ਉੱਥੇ ਲੰਗਰ ਵੀ ਲਾਇਆ ਏ ਤੇ ਸਾਰਿਆਂ 'ਚ ਖੁਸ਼ੀ ਦਾ ਮਾਹੌਲ ਸੀਗਾ। ਪਰ ਮੈਡਮ ਨੇ ਇੱਕ ਪੋਸਟ ਪਾ ਕੇ ਵੀ ਆਪਣੇ ਇਲਾਕਾ ਨਿਵਾਸੀਆਂ ਨੂੰ, ਜਿੱਥੇ ਲੱਖਾਂ ਦੀ ਗਿਣਤੀ 'ਚ 2-3 ਲੱਖ ਵੋਟ ਹਿੰਦੂ ਹੋਵੇ, ਉੱਥੇ ਮੈਡਮ ਨੇ ਪੋਸਟ ਤੱਕ ਨਹੀਂ ਪਾਈ ਇੱਕ। ਇਸ ਕਰਕੇ ਸਾਰਿਆਂ ਨੂੰ, ਆਪਾਂ ਖਰੜ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਸੋਚਣੇ ਦੀ ਲੋੜ ਹੈ। ਤੇ ਮੈਡਮ ਵੈਸੇ ਦਿਖਦੇ ਵੀ ਨਹੀਂ ਹੈਗੇ ਕਦੇ, ਖਰੜ ਹਲਕੇ 'ਚ ਵੀ ਨਹੀਂ ਆਉਂਦੇ ਬਹੁਤਾ। ਖਰੜ ਦਾ ਬਹੁਤ ਹੀ ਬੁਰਾ ਹਾਲ ਹੈ। ਇਸ ਟੌਪਿਕ ਤੇ ਫਿਰ ਕਦੇ ਗੱਲ ਕਰੂੰਗੇ। ਕਿਰਪਾ ਕਰਕੇ ਮੇਰੀ ਇਸ ਪੋਸਟ ਨੂੰ, ਇਸ ਵੀਡੀਓ ਨੂੰ ਜਾਤੀਵਾਦ ਤੇ ਨਾ ਲੈ ਕੇ ਜਾਇਓ। ਬਸ ਮੇਰੇ ਮਨ 'ਚ ਇੱਕ ਥੋੜ੍ਹਾ ਜਿਹਾ ਕੁ ਇਹ ਗੱਲ ਜ਼ਰੂਰ ਆਈ ਵੀ ਆਪਾਂ ਇੰਨੇ ਤਾਦਾਦ ਦੇ ਵਿੱਚ ਖਰੜ ਹਲਕੇ ਦੇ ਵਿੱਚ ਹਿੰਦੂ ਹੋਣੇ ਦੇ ਬਾਵਜੂਦ ਸਾਡਾ ਐਡਾ ਬੜਾ ਉਤਸਵ ਸੀਗਾ ਕੱਲ੍ਹ, ਐਡਾ ਬੜਾ ਸਾਡਾ ਤਿਉਹਾਰ ਸੀਗਾ ਸਾਰੇ ਹਿੰਦੂਆਂ ਦਾ, ਸਾਰਿਆਂ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਹ ਉਤਸਵ ਮਨਾਇਆ, ਸਾਰਿਆਂ ਨੂੰ ਮੁਬਾਰਕਾਂ ਦਈਆਂ, ਬੰਬ ਚਲਾਏ, ਪਟਾਕੇ ਚਲਾਏ, ਮੰਦਰਾਂ 'ਚ ਲੰਗਰ ਲਾਏ, ਰੋਡਾਂ ਤੇ ਲੰਗਰ ਲਾਏ, ਸਰਦਾਰਾਂ ਨੇ ਵੀ ਲਾਏ, ਹਿੰਦੂਆਂ ਨੇ ਵੀ ਲਾਏ। ਪਰ ਮੈਡਮ ਤੋਂ ਇੱਕ ਨੁਮਾਇੰਦਾ ਹੋਣੇ ਦੇ ਬਾਵਜੂਦ ਮੈਡਮ ਨੇ ਇੱਕ ਪੋਸਟ ਤੱਕ ਨਹੀਂ ਪਾਈ। ਇਸ ਦਾ ਮੇਰੇ ਦਿਲ 'ਚ ਵੀ ਬਹੁਤ ਜ਼ਿਆਦਾ ਖਦਸ਼ਾ ਏ। ਤੇ ਜਿਹੜੇ ਆਪਣੇ ਭਰਾ, ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਆਮ ਆਦਮੀ ਨਾਲ ਕਿਉਂ ਲੱਗੇ ਵੇ ਆ, ਮੈਡਮ ਨਾਲ ਕਿਉਂ ਲੱਗੇ ਵੇ ਆ, ਜਿੱਥੇ ਜਿਹਨੂੰ ਠੀਕ ਲੱਗਦਾ ਉਹ ਉੱਥੇ ਉਸ ਪਾਰਟੀ 'ਚ ਰਹਿੰਦਾ ਏ। ਤੇ ਇਹਨਾਂ ਦੀ ਸਰਕਾਰ ਵੀ ਹੈਗੀ ਹੈ, ਮੈਂ ਤਾਂ ਕਹਿੰਦਾ ਵੀ ਕੋਈ ਨਹੀਂ, ਤੁਸੀਂ ਵੱਧ ਤੇ ਵੱਧ ਮੈਡਮ ਨਾਲ ਜੁੜੋ, ਪਰ ਯਾਰ ਤੁਹਾਨੂੰ ਸਵਾਲ ਕਰਨਾ ਤਾਂ ਜ਼ਰੂਰ ਬਣਦਾ ਵੀ ਮੈਡਮ ਜੀ, ਕੱਲ੍ਹ ਸਾਡੇ ਹਿੰਦੂਆਂ ਦਾ ਐਡਾ ਬੜਾ ਉਤਸਵ ਸੀਗਾ, ਤੁਸੀਂ ਇੱਕ ਪੋਸਟ ਪਾ ਕੇ ਵੀ ਨਹੀਂ ਮੁਬਾਰਕਾਂ ਦੇ ਸਕੇ ਯਾਰ ਸਾਰੇ ਇਲਾਕਾ ਨਿਵਾਸੀਆਂ ਨੂੰ। ਇਸ ਕਰਕੇ ਜੇ ਮੇਰੇ ਤੇ ਕੋਈ ਗਲਤ ਸ਼ਬਦ ਬੋਲਤਿਆ ਹੋਵੇ ਮੈਂ, ਤਾਂ ਮੈਨੂੰ ਮਾਫੀ ਜੀ। ਗਲਤੀ ਸ਼ਲਤੀ ਦੀ ਮੈਂ ਪਹਿਲਾਂ ਹੀ ਮਾਫੀ ਮੰਗਦਾ, ਪਰ ਮੇਰੇ ਮਨ 'ਚ ਇਹ ਸਵਾਲ ਆਇਆ ਸੀਗਾ, ਇਸ ਕਰਕੇ ਮੈਂ ਸਾਰਿਆਂ ਨਾਲ ਇਹ ਗੱਲ ਕਰੀ ਹੈ ਵੀਡੀਓ ਰਾਹੀਂ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।